ਰਾਤ ਪਹਿਲਾਂ ਮੁਲਕ ਰਾਏ ਆਂਦਾ ਸੀ, ਕਹਿੰਦਾ ਰਾਤ ਕਹਿੰਦਾ ਰਾਤ ਹੁੰਦੀ ਇਕੱਠੀ ਕਰ।
ਪੁੰਨ ਲੱਗੂਗਾ ਤੁਹਾਨੂੰ ਵਿਚਾਰਿਆਂ ਨੂੰ ਜਿਹੜੇ ਆ
ਸੀ ਮਾਸੀ ਨਹੀਂ ਮਾਸੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਵੀ ਆਪਾਂ ਖੜੇ ਹਾਂ ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬ- ਬ- ਬਠਿੰਡਾ। ਤੇ ਜੈ ਸਿੰਘ ਵਾਲਾ ਮੇਰਾ ਆਪ ਦਾ ਪਿੰਡ ਹੈ। ਤੇ ਆਓ ਆਪਾਂ ਦੇਖਦੇ ਹਾਂ, ਇੱਥੇ ਇੱਕ ਆਪਣੇ ਪਿੰਡ ਗੁੜੀਆ ਹੈ, ਉਹਦੀ ਕੰਡੀਸ਼ਨ ਬਹੁਤ ਖਰਾਬ ਹੈ, ਉਹ ਥੋੜ੍ਹੀ ਮੈਂਟਲੀ ਅਪਸੈਟ ਹੈਗੀ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹਦਾ ਹਾਲ ਕੀ ਹੈ। ਆਹ ਦੇਖੋ ਇਹਦਾ ਹਾਲ ਕਿੰਨੀ ਔਖੀ ਹੈ, ਦੇਖੋ ਇਹਦਾ ਬਾਂਹ ਦੇਖੋ, ਆਹ ਦੇਖੋ ਹਾਲ ਦੇਖੋ ਕਿੰਨਾ ਔਖਾ ਹੈ। ਆਹ ਦੇਖੋ, ਬਹੁਤ ਜ਼ਿਆਦਾ ਔਖੀ ਹੈ ਇਹ। ਘਰ ਕੋਲੇ ਪ- ਪੈਸੇ ਹੈ ਨਹੀਂ, ਇੱਕ ਘਰ ਗਰੀਬ ਹੈ, ਪੈਸੇ ਨਹੀਂ ਲਾ ਸਕਦਾ ਤੇ
ਵੱਡੀ ਸਿਸਟਰ ਨੇ ਕੁੜੀ।
ਇਹ ਕੁੜੀ ਨਾ ਉਹ ਮੈਂਟਲੀ ਅਪਸੈਟ ਹੈ ਤੇ ਇਹ ਆਪਣੇ ਘਰਦਿਆਂ ਨੂੰ ਆਪ ਖੁਦ ਮ- ਮ- ਮਾਰਦੀ ਹੈ, ਇਸ ਕਰਕੇ ਇਹਨੂੰ ਬੰਨ੍ਹਦੇ ਆ ਇੱਥੇ, ਇੱਥੇ ਇਹਨੂੰ ਬੰਨ੍ਹ ਕੇ ਰੱਖਦੇ ਆ।
ਬੰਨਣਾ ਪੈਂਦਾ। ਆਪਦੇ ਆਪ ਨੂੰ ਕੰਡਾ ਪੜਦੀ ਆ। ਉਹਦਾ ਤੁਸੀਂ ਕੰਡੀਸ਼ਨ ਦੇਖ ਹੀ ਚੁੱਕੇ ਹੋ ਬੱਚੀ ਦੀ ਕੀ ਹਾਲ ਆ।
ਮਤਲਬ ਬਹੁਤ ਔਖੇ ਆ ਇਹਦੇ ਘਰ ਦੇ। ਤੇ ਆਹ ਦੇਖੋ ਘਰ ਵੀ ਬਸ ਹੈ ਨਹੀਂ, ਬਹੁਤ ਔਖਾ ਬਣਾਇਆ ਇਹਨਾਂ ਨੇ।
ਔਰ ਉੱਥੇ ਬਾਕੀ ਚੱਲ ਸੈੱਟ ਤਾਂ ਹੋ ਜੂਗੀ ਇਹ।
ਪੂਰਾ ਬਈ ਉਹਦਾ ਕਰਨ ਇੰਤਜ਼ਾਮ ਇਹਦਾ।
ਨਹੀਂ ਯਾਰ, ਬਹੁਤ ਔਖਾ ਹੈ।
ਹੱਥ ਸੋਧੀ ਉਹ ਜਵਾਕੜੀ ਭੈਣ ਚੋਦ ਦਾ। ਦੇਖ ਇੱਧਰ।
ਉਹ ਤੁਹਾਡੇ ਇੰਨਾ ਖਿੱਚ ਕੇ ਕਿਉਂ ਬੰਨਿਆ?
ਹੱਥ ਇੰਨਾ ਖਿੱਚ ਕੇ
ਯਾਰ ਕੀ ਕਰਨ
ਕਰਨ ਵੀ ਕੀ ਯਾਰ ਉਹ ਵਿਚਾਰੇ।
ਆ ਜਾਂਦੀ ਆ।
ਰੌਲਾ ਤਾਂ ਜਵਾਕ ਛੋਟੇ ਛੋਟੇ ਕੋਲੇ ਆ। ਜਵਾਕਾਂ ਤੋਂ ਹਾਂ, ਖੋਲਦੇ ਖੋਲਦੇ ਨਵਾ ਲੈਣਾ।
ਆ ਖੋਲ ਦੇ ਮਗਰੋਂ।
ਜ਼ਖਮ ਕਿੱਥੇ ਹੈ? ਜ਼ਖਮ ਕਿੱਥੇ ਹੋਏ ਵੇ ਆ? ਹੈ?
ਓਏ ਓਏ, ਉਹ ਕੀ ਇੰਨੇ ਅੱਜ ਦੱਸ।
ਕਦੋਂ ਦੀ ਆਏ ਆ ਕਿ ਬਸ ਜਦੋਂ?
ਕੱਲ ਦੀ ਹੋਈ।
ਨਹੀਂ ਨਹੀਂ ਵੀ ਹੁਣ ਕਦੋਂ ਆਏ ਆ?
ਇਹ ਹੁੰਦਾ ਠੀਕ ਹੋ ਜਾਂਦੀ ਆ, ਵਿੱਚ ਦੀ ਬਾਹਲਾ ਹੋ ਜਾਂਦੀ ਹੈ।
ਹੈਲੋ। ਇੱਥੇ ਪਾ ਦਿਓ। ਨਹੀਂ ਚਾਚਾ ਹੁਣ
ਲੈ ਆਈ ਉਧਰੋਂ ਹੱਥ ਪਾ ਬਈ, ਫਾਲੋ ਫਾਲੋ ਫਾਲੋ, ਕੋਈ ਨਹੀਂ ਹੁੰਦਾ, ਫਾਲੋ ਯਾਰ, ਚੱਕੋ ਨਾ, ਮੰਜੇ ਤੇ ਪਾ ਦੋ, ਚੱਕ ਇੱਧਰ ਚੱਕੋ, ਆ ਸਾਫ ਜਿਹਾ।
ਮੰਜੇ ਪਰ ਮੰਜੇ ਪਰ
ਸਿੱਧੀ ਕਰਕੇ ਪਾ ਦਿਓ, ਸਿੱਧੀ ਕਰਕੇ।
ਨਾ ਕਰ ਦੋ ਇੱਥੇ ਤੇ
ਸਿੱਧੀ ਕਰ, ਸਿੱਧੀ ਕਰ ਦੇ, ਸਿੱਧੀ।
ਖੜ ਜਾ, ਖੜ ਜਾ।
ਚੱਕ ਕੇ ਸਿੱਧੀ ਕਰ, ਸਿੱਧੀ ਕਰ, ਸਿੱਧੀ ਕਰ।
ਸਿੱਧੀ ਕਰ, ਤਾਂ ਕਰ ਦੇ, ਤਾਂ ਹੀ ਤਾਂ ਆਖਿਆ ਹੈਗਾ।
ਹਜੇ ਕਿ ਖੁੱਲ ਗਈ ਕੀ ਲੈ ਖੁੱਲ ਕੇ ਕਿ ਬਾਂਹ ਦਾ ਜਵਾਕੜੀ ਦਾ ਅੱਖਾਂ ਦਾ ਖੋਲਦੀਆਂ ਨਹੀਂ ਯਾਰ।
ਬੰਨ ਕੇ ਰੱਖਣ ਦਾ ਫਿਰ ਐ ਥੋੜੀ ਵੀ ਕਿੰਨਾ ਟਾਈਮ ਰੱਖੂ ਬੰਨ ਕੇ ਯਾਰ।
ਸ਼ਾਮੇ ਕਰੋ ਬਈ।
ਕੋਈ ਨਹੀਂ,
ਸ਼ਾਮੇ ਕਰ ਦੋ ਯਾਰ।
ਇੱਥੇ ਨਵਾ ਦਿਆਂਗੇ।
ਇੱਥੇ ਮੜਾ ਸ਼ਾਮੇ ਰੱਬਾ।
ਨਹੀਂ ਨਹੀਂ, ਇੱਥੇ ਕਰ ਦੇ ਮਾੜੀ, ਇੱਥੇ ਕਰ ਦੇ ਕੁੜੀ।
ਉਹ ਇੱਧਰ ਕਰ ਦਿੰਦੇ ਹੋ, ਉੱਥੇ ਦੇਖੀ।
ਲੈ ਮਾੜਾ
ਸ਼ਾਮੇ ਕਰੋ ਪਹਿਲਾਂ ਮੰਜਾ ਮੜਾ ਉੱਥੇ ਕਰੋ, ਆਵਾਜ਼ ਕਰੋ ਯਾਰ। ਧੁੱਪੇ ਸੰਦੀਪ ਚੱਕ ਉਧਰ ਮੰਜਾ।
ਓਏ ਸ਼ਾਮੇ ਲੈ ਕੇ ਚੱਲੋ ਯਾਰ। ਚੱਕ ਲਓ, ਚੱਕ ਲਓ ਸਾਰੇ।
ਕਿੱਥੇ ਰੱਖਣਾ?
ਸ਼ਾਮੇ ਲੈ ਚੱਲ।
ਉੱਧਰ ਭੱਜ ਗਿਆ।
ਇੱਧਰ ਨੂੰ ਕਰ।
ਉਹ ਪੱਖਾ ਜਿਹਾ ਚੱਕ ਲਿਓ, ਇੱਥੇ ਲਾ ਦਿਓ।
ਖੋਲ ਦੇ ਇਹਨੂੰ, ਖੋਲ।
ਖੁੱਲ ਗਈ ਤਾਂ ਲੈ ਐ ਹੁਣ ਮਾਰ।
ਲਹੂ ਦਾ ਇਹਦਾ ਖੂਨ ਤਾਂ ਇਕੱਠਾ ਕਰ ਰੱਖਾ ਤੇ।
ਯਾਰ ਅੱਖਾਂ ਤਾਂ ਦੇਖ ਖੋਲਦੀਆਂ ਨਹੀਂ ਜਵਾਕੜੀ ਦੀਆਂ ਭੈਣ।
ਬੇਹੋਸ਼ ਹੋਈ ਪਈ ਆ ਹੁਣ ਤਾਂ ਜਮਾ।
ਓਹੋ।
ਬਾਲਾ ਮੰਦਾ ਹਾਲ ਆ, ਕੱਲ ਦਾ ਪਸਨਾ ਬਾਲਾ, ਉਹ ਤੇਰੀ ਮਾਸੀ ਨੂੰ ਤਾਂ ਖਾਈ ਦੀ ਗੱਲ ਹੋਰ।
ਲੈ ਪਾਣੀ, ਪਾਣੀ ਲੈ ਆ।
ਪਾਣੀ ਲਿਆ ਕੇ ਨਵਾ ਦੇ।
ਨਾ ਲਿਆ ਲਿਆ।
ਬੰਨ ਦਾਂਗੇ ਮੰਜੇ ਤੇ, ਹੋਰ ਕੀ ਆ।
ਹਾਂ, ਬਸ ਮੰਜੇ ਤੇ ਬੰਨ ਦੇਣਗੇ ਹੋਰ ਕੀ, ਨਵਾ ਕੇ ਵਿਚਾਰੀ ਨੂੰ।
ਉਹ ਤਾਂ ਨਹੀਂ, ਹੁਣ ਤਾਂ ਨਾ ਬੰਨੋ, ਸੈੱਟ ਹੀ ਹੈ ਬੋਏ।
ਨਹੀਂ ਨਹੀਂ।
ਨਹੀਂ ਨਾ ਕਿਰਨ ਉਹ ਨਮਾ ਦੇ ਕੋਈ ਦਸ ਮਿੰਟ ਹੈਗੇ ਇੱਥੇ, ਇੱਥੇ ਹੀ ਆ ਦਸ ਮਿੰਟ ਕੋਈ ਮੜਾ ਇਹਨੂੰ ਕਰੋ ਪਾਸੇ ਹੋ ਕੇ ਨਮਾ ਦਿੰਦੇ, ਫਿਰ ਦੁਬਾਰੇ ਮੜਾ ਕੋਈ ਨਹੀਂ ਕਰ ਦਿੰਦੇ।
ਨਹੀਂ ਮੇਰਾ ਰੱਬੀ ਮੜਾ ਜਿਹਾ ਪੋਲਾ ਬੰਨ ਦੇਣਗੇ।
ਪੋਲੇ।
ਮੜਾ ਨਮਾ ਦੇ ਤੁਸੀਂ, ਕੋਈ ਨਹੀਂ, ਇੱਥੇ ਹੀ ਅਸੀਂ ਇੱਥੇ ਖੜੇ ਪਾਸੇ ਖੜੇ।
ਪੋਲੇ ਬੰਨ ਦੇ ਪੋਲੇ।
ਇੱਕ ਐ ਕਰੋ ਉਹ ਨਾ ਇਹਨੂੰ ਭੇਜ ਦੇ ਬੋਬੀ, ਜਾਂ ਤੂੰ ਉਹ ਲਿਆ ਯਾਰ ਫੜ ਕੇ ਮੈਡੀਕਲ ਤੋਂ ਬੀਟਾ ਉਹਦੇ ਨਾਲ ਮੂੰਹ ਜਿਹਾ ਸਾਫ਼ ਹੋ ਜਾਊਗਾ ਸਾਰਾ ਉਹ।
ਕਰਦਾ ਵੀ ਮੜਾ ਜਾਏ ਹਾਲ। ਮੈਂ ਤਾਂ ਜਾਂਦਾ ਫਿਰ।
ਦੌਰਾ ਪੈਂਦਾ ਵਿਚਾਰੀ ਨੂੰ।
ਕਿੰਨੀ ਕੁ ਔਖੀ ਕੁੜੀ ਹੈ?
ਬਹੁਤ ਔਖੀ, ਬਹੁਤ, ਕਿੰਨੀ ਵੀ ਕਹਿ ਲਓ ਜੀ, ਬਹੁਤ ਜ਼ਿਆਦਾ ਔਖੀ ਆ ਵਿਚਾਰੀ। ਐ ਹਲਕੀ ਉੱਠਦਾਗਾ, ਕਦੋਂ ਉੱਠਦਾਗਾ।
ਦਸ ਜਣਿਆਂ ਨੇ ਫੜੀ ਹੈ ਤੇ ਫੇਰ ਜਾ ਕੇ ਲੋਟ ਆਈ ਹੈ। ਅਸੀਂ ਸਾਰਿਆਂ ਨੇ ਫੜੀ ਹੈ ਵਿਚਾਰੀ ਨੂੰ ਹੈ। ਸਾਰੇ ਦੁਖੀ ਆ, ਕੀ ਕਰਨ ਵਿਚਾਰੇ।
ਬਾਹਰ ਦੰਦੀ ਵੱਢੀ, ਹਾਂ, ਬਹੁਤ ਜ਼ਿਆਦਾ ਤੰਗ ਆ।
ਮਾਤਾ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਆਈ? ਕਿੰਨਾ ਟਾਈਮ ਹੋ ਗਿਆ ਇਹ ਕਦੋਂ ਦੀ ਆਈ ਹੈ ਇਹ?
ਪੰਦਰਾਂ ਸਾਲ ਹੋ ਗਏ, ਪੰਦਰਾਂ ਅਠਾਰਾਂ ਸਾਲ।
ਪੰਦਰਾਂ ਸਾਲ ਹੋ ਗਏ ਦੇਖ ਲਓ ਆਈ ਹੈ।
ਆਈ ਹੈ ਵਿਚਾਰੀ ਬਹੁਤ।
ਘਰ ਦੇ ਬਹੁਤ ਬਹੁਤ ਔਖੇ ਆ ਇਹਦੇ ਘਰ ਦੇ, ਪੈਸਾ ਹੈ ਨਹੀਂ ਕੋਲੇ।
ਗਰੀਬੀ ਆਈ ਪਈ ਹੈ ਵਿਚਾਰਿਆਂ ਦੇ।
ਬਹੁਤ ਲਾਇਆ ਪੈਸਾ ਪਹਿ- ਪਹਿਲਾਂ, ਹੁਣ ਪੈਸਾ ਵੀ ਹੈ ਨਹੀਂ ਕੋਲੇ ਵੀ ਚਲੋ ਬੰਦਾ ਕਿੰਨਾ ਕੁ ਲਾਊਗਾ ਪੈਸਾ ਬੰਦਾ। ਬਹੁਤ ਔਖੇ ਆ ਘਰ ਦੇ।
ਆਪਣੀ ਜੱਸੂ ਆਈ ਨਹੀਂ ਕਰਦੀ
ਵਿਚਾਰੇ ਕਰਨਗੇ ਕੋਈ ਮਦਦ
ਵਿਚਾਰੀ ਦੀ ਕੱਲ।
ਆ ਦੇਖੋ, ਮੈਂ ਹੱਥ ਖਾ ਗਈ ਕੁੜੀ ਨੂੰ।
ਕੱਲ ਇਹ ਕੁੜੀ ਆਪਦੀ ਮੰਮੀ ਦੇ ਆ ਵੇਖੋ ਹੱਥ ਦੇ ਸੱਟ ਮਾਰੀ ਇਹਨੇ।
ਖਾਂਦੀ ਆ ਦੰਦੀਆਂ ਵੜ।
ਖਾਂਦੀ ਏ।
ਆਂਢ ਗੁਆਂਢ ਨੂੰ ਵੀ ਖਾਂਦੀ ਆ।
ਆਂਢ ਗੁਆਂਢ ਨੂੰ ਵੀ ਖਾਂਦੀ ਹੈ ਤੇ ਇਹ ਆਪਦੇ ਵੀ ਵੜਦੀ ਹੈ, ਆਪਦੇ ਹੱਥ ਪਰ ਵੀ ਖਾਂਦੀ ਹੈ ਇਹ। ਬੇਨਤੀ ਹੈ ਜੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਥੱਕ ਗਈ ਹੁਣ ਇਹ ਵਿਚਾਰੀ, ਬੰਨੀ ਵੀ ਸੀਗੀ ਇਹ, ਹੁਣ ਇਦਾਂ ਪਈ ਆ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਥੱਲੇ ਆਪਾਂ ਪਾਉਣੇ ਆਪਣਾ ਉਹ ਨੰਬਰ ਇਹਨਾਂ ਦਾ, ਤੇ ਜੇ ਕਿਸੇ ਨੇ ਕੋਈ ਸਪੋਰਟ ਕਰਨੀ ਹੈ ਤਾਂ ਉਹ ਤੇ ਕਰੋ ਬਾਈ ਬਣੇ, ਵੱਧ ਤੋਂ ਵੱਧ ਸਪੋਰਟ ਕਰੋ। ਇਹ ਜਿਹੜੀ ਬਈ ਕੁੜੀ ਹੈ ਤੇ ਵੀ ਫਿਰ ਇਹ ਕਿੰਨੇ ਟਾਈਮ ਤੋਂ ਆਈ ਹੈ?
ਇਹ ਕਾਫੀ ਚਿਰ ਤੋਂ ਆ ਵੀਰੇ, ਇਹ ਵੀ ਕਾਫੀ ਚਿਰ ਤੋਂ ਐ ਰਹਿੰਦੀ ਆ। ਉਹ ਠੀਕ ਵੀ ਰਹਿੰਦੀ ਹੈ ਪੰਜ ਸੱਤ ਦਿਨ, ਪੰਦਰਾਂ ਦਿਨ, ਵੀਹ ਦਿਨ ਵੀ ਠੀਕ ਰਹਿ ਜਾਂਦੀ ਹੈ, ਪਰ ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਆਪਦਾ ਹੋਸ਼ ਹਵਾਸ ਖੋਲੇ।
ਠੀਕ ਹੈ। ਠੀਕ ਹੈ, ਵੀ ਇੱਕੋ ਦਮ ਹੀ ਹੁੰਦੀ ਹੈ?
ਪਰ ਇਹਦੇ ਹਾਂਜੀ।
ਇੱਕੋ ਦਮ ਹੋ ਜਾਂਦੀ ਹੈ।
ਇੱਕੋ ਦਮ ਹੋ ਜਾਂਦਾ, ਇਹਨੂੰ ਪਤਾ ਨਹੀਂ ਲੱਗਦਾ।
ਠੀਕ ਹੈ।
ਬਾਕੀ ਗੱਲ ਇਹ ਹੈ ਵੀ ਇਹਨਾਂ ਦੇ ਕਮਾਈ ਕਰਨ ਵਾਲਾ ਕੋਈ ਨਹੀਂ।
ਵੀ ਕੰਮ ਇਹਦੇ ਘਰੇ ਕਰਨਾ ਕੋਈ ਨਹੀਂ, ਜਾਂ ਤਾਂ ਹੁਣ ਵਿਚਾਰੇ ਘਰ ਦੇ ਜਾਂ ਤਾਂ ਇਹਨੂੰ ਸਾਂਭਣ ਤੇ ਜਾਂ ਫਿਰ ਕੰਮ ਕਰਨਾ।
ਭੈਣ ਆ ਗਈ, ਉਹ ਵੀ ਕੰਮ ਨੀਰਾ ਪੱਠਾ ਲਿਆਉਂਦੇ ਆ, ਪਸ਼ੂ ਡੰਗਰ ਪਾਲਿਆ ਮਾੜੇ ਮੋਟਾ, ਘਰ ਦੇਖ ਲਓ ਜੀ ਇਹਨਾਂ ਦਾ। ਬਾਕੀ ਕਮਾਈ ਵਾਲਾ ਇਹਨਾਂ ਨੇ, ਅਸੀਂ ਤਾਂ ਵੀ ਇਹਦਾ ਇਲਾਜ ਕਰਾਇਆ ਜਾਵੇ।
ਹਾਂ।
ਵੀ ਚੰਗੀ ਤਰ੍ਹਾਂ ਦੇਖਭਾਲ ਹੋਵੇ ਇਹਦੀ।
ਠੀਕ ਹੈ।
ਸਹਾਇਤਾ ਕਰੇ ਲੋਕ, ਨਾ ਕੋਈ ਕੋਈ ਨਾ ਕੋਈ ਲੋਕ ਇਹਦੀ ਸਹਾਇਤਾ ਕਰਨ।
ਘਰ ਦੇ ਕੋਲੇ ਮਤਲਬ ਪੈਲੀ ਵਗੈਰਾ ਵੀ ਹੈ ਨਹੀਂ ਹਨਾ, ਜ਼ਮੀਨ ਵੀ ਹੈ ਨਹੀਂ ਕਿ ਹੈਗੀ ਹੈ ਮਾੜੀ ਮੋਟੀ?
ਹੈ ਨਹੀਂ, ਕੀ ਆਖਣਾ, ਇੱਕ ਕਨਾਲ ਦੋ ਕਨਾਲ ਜ਼ਮੀਨ।
ਕਨਾਲ ਦੋ ਕਨਾਲ ਜ਼ਮੀਨ ਆ, ਉਹਨਾਂ ਦਾ ਅੱਜ ਕੱਲ੍ਹ ਕਿੱਥੇ ਟਾਈਮ ਪਾਸ ਨਹੀਂ ਹੁੰਦਾ ਜੀ।
ਹਾਂ, ਟਾਈਮ ਪਾਸ ਨਹੀਂ ਹੁੰਦਾ, ਬਸ ਦਿਹਾੜੀ ਵਾਲੇ ਬੰਦੇ ਆ ਜੀ।
ਦਿਹਾੜੀ ਵਾਲੇ ਬੰਦੇ ਆ। ਬਹੁਤ ਔਖਾ ਕੁੜੀ ਦਾ ਹਾਲ।
ਅਸੀਂ ਤਾਂ ਗਮਾਂਡ ਆ ਜੀ, ਆਂਢ ਗਮਾਂਡ ਅਸੀਂ ਤਾਂ ਦੇਣੇ ਰਹਿੰਦੇ ਹਾਂ, ਬਹੁਤ ਦੁਖੀ ਹੈ ਪਰਿਵਾਰ।
ਆ ਤੁਸੀਂ ਦੇਖ ਲਓ ਕੁੜੀ ਦਾ ਵਿਚਾਰੇ ਦਾ ਹਾਲ। ਹੁਣ ਕੱਪੜੇ ਪਾਏ, ਨਵਾ ਕੇ ਹੋਰ ਪਾਇਆ ਤੇ ਆਹ ਹਾਲ ਦੇਖੋ।
ਬੋਲੀ ਵਾਲਾ ਹੈ ਵੀ ਐ ਬੰਨ ਕੇ ਰੱਖਣੀ।
ਚੱਲ ਕੇ ਕੱਲ ਦੀ ਬੰਨੀ ਗਈ।
ਕੱਲ ਦੀ ਇਹ ਉੱਥੇ ਬੰਨੀ ਵੀ ਸੀਗੀ, ਉੱਥੇ ਦੇਖੋ ਕਿੱਲੇ ਨਾਲ, ਹੁਣ ਉਹਨੂੰ ਖੋਲ ਕੇ ਲਿਆਏ ਆ ਇੱਥੇ ਤੇ ਇੱਥੇ ਨਵਾ ਕੇ ਕੱਪੜੇ ਕੁੱਪੜੇ ਪਾਏ ਆ ਇੱਥੇ। ਕੱਲ ਦੀ ਉੱਥੇ ਹੀ ਆ ਫਿਰ ਇਹ?
ਕੱਲ ਦੀ ਉੱਥੇ ਬੰਨ ਰੱਖੀ ਹੈ ਜੀ।
ਇਹ ਕੱਲ ਦੀ ਸ਼ਾਮ ਦੀ ਉੱਥੇ ਬੰਨੀ ਹੋਈ ਹੈ, ਦੇਖ ਲਓ। ਘਰੇ ਕੋਈ ਹੈ ਨਹੀਂ ਸੀਗਾ ਘਰੇ ਤੇ ਕੱਲੀ ਮਾਂ ਸੀਗੀ, ਫਿਰ ਉੱਥੇ ਬੰਨਤੀ ਕੱਲੇ ਨੇ, ਬਾਹਾਂ ਬੂਹਾਂ ਬੰਨਤੀਆਂ, ਉਹਦੇ ਵੀ ਸੱਟ ਵਗੈਰਾ ਮਾਰੀ ਇਹਨੇ।
ਉਹਦੇ ਵੀ ਦੰਦੀਆਂ ਵੱਢੀਆਂ ਜੀ, ਇਹਨੂੰ ਪਤਾ ਨਹੀਂ ਲੱਗਦਾ।
ਠੀਕ ਹੈ। ਮਤਲਬ ਕੁੱਲ ਮਿਲਾ ਕੇ ਘਰ ਦੇ ਬਹੁਤ ਜ਼ਿਆਦਾ ਔਖੇ ਆ ਹਨਾ?
ਬਹੁਤ ਜ਼ਿਆਦਾ ਹੀ ਆ, ਤੁਸੀਂ ਦੇਖੀ ਜਾਂਦੇ ਬਾਈ।
ਸਭ ਤੋਂ ਗ- ਵੱਡੀ ਗੱਲ ਬਈ ਪੈਸੇ ਦੀ ਹੈ, ਪੈਸਾ ਹੈ ਨਹੀਂ ਘਰੇ, ਪੈਸੇ ਬਿਨਾਂ ਇਲਾਜ ਨ- ਨਹੀਂ ਹੁੰਦਾ।
ਪੈਸਾ ਹੈ।
ਬਾਕੀ ਬਈ ਸਾਰਿਆਂ ਨੇ ਸਪੋਰਟ ਕਰੋ ਘਰ ਦੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਤਾਂ ਕਿ ਇਹਦੇ ਵਿਚਾਰੇ ਦਾ ਕੋਈ ਕੋਈ ਪੈਸਿਆਂ ਦਾ ਹੱਲ ਹੋਵੇ ਹੋਵੇ ਕੋਈ ਇਲਾਜ ਹੋਵੇ ਇਹਦਾ,
ਭਲਾ ਹੋ ਸਕੇ।
ਭਲਾ ਹੋ ਸਕੇ ਬਈ ਇਹਦਾ।
ਸੁਰਤ ਆ ਗਈ।
ਇੱਕ ਹੋਰ ਤੇ ਗੰਢਾ ਦੇ।
ਉਧਰ ਹੀ ਬੰਦ ਬਣਾ ਪਰਲੇ ਪਾਸੇ।
ਗੰਢਾ ਹੋਰ ਦੇ ਗੰਢਾ ਹੋਰ ਵੱਧ ਦੇ ਦੇ ਇੱਥੇ ਆਹ ਪਾ ਦੇ।
ਐਂ ਬੰਦ ਨੂੰ ਦੇਖ ਲਓ।
ਜ਼ੋਰ ਦਾ ਸਾਰਾ ਦਿਮਾਗ ਦਾ ਕੰਮ, ਇੱਥੋਂ ਜ਼ੋਰ ਹੋਣਾ।
ਉਹਦਾ ਕੋਈ ਛੱਡਿਆ ਨਹੀਂ ਚਾਹੀਦੀ। ਉਹਦੇ ਵਾਸਤੇ ਤੇ ਪਰਮਾਤਮਾ ਦਾ ਬਿਮਾਰੀ ਲਾ ਕੇ
ਪੱਲਾ ਦੇ ਰੱਬ ਦਾ ਵੀ ਚੰਗੀ ਬਾਲੀ ਵਧੀਆ ਹੈ।
ਹਾਂ, ਫਿਰ ਉਹ ਇਹ ਨਾਲੇ ਤੇ ਸੌਖੇ, ਨਾਲੇ ਆਪਦੀ ਦੀ ਜਾਨ ਸੌਖੀ।
ਉਹ ਤਾਂ ਇਹ ਕਹਿੰਦੇ ਪੱਲਾ ਦੇ ਰੱਬ ਨੂੰ ਬੜਾ ਚੰਗਾ ਹੈ।